ਕੰਮ ਤੇ ਕਈ ਵਾਰ ਘਟਨਾਵਾਂ ਵਾਪਰ ਜਾਂਦੀਆਂ ਹਨ ਜਦੋਂ ਐਦਾ ਕਰਦੇ ਹਨ ਵਰਕਸ਼ੀਫ ਸਹਾਈਤ ਲਈ ਹਾਜ਼ਰ ਹੈ ਵਰਕਸ਼ੀਫ ਹਾਜ਼ਰ ਹੈ ਯਕੀਨੀ ਬਣਾਉਣ ਲਈ ਕਿ ਸਾਰੇ ਕੰਮ ਜਿੰਨੇ ਵੱਤ ਵੱਤ ਹੋ ਸਕਣ ਸੁਰੱਖਿਅਤ ਰਹਿਣ ਵਿਕਟੋਰੀਆ ਦੇ ਸਾਰੇ ਉਦਯੋਗਾਂ ਤੇ ਕਾਮਿਆਂ ਦਾ ਵਰਕਸ਼ੀਫ ਦੁਆਰਾ ਬੀਮਾ ਕਰਾਉਣਾ ਕਾਨੂੰਨੀ ਲੋੜ ਹੈ ਜੇਕਰ ਕੰਮ ਦੀ ਜਗ੍ਹਾ ਉੱਪਰ ਸੱਟ ਲੱਗ ਜਾਂਦੀ ਹੈ ਇੱਕ ਕੰਮ ਹੈ ਵਜੋਂ ਤੁਸੀਂ ਬੀਮੇ ਦੇ ਅਧੀਨ ਹੋ ਭਾਵੇਂ ਕਿ ਤੁਸੀਂ ਪੂਰੇ ਸਮੇਂ ਲਈ ਥੋੜੇ ਸਮੇਂ ਲਈ ਜਾਂ ਥੋੜਾ ਬਹੁਤ ਕੰਮ ਕਰਦੇ ਹੋ ਜੇਕਰ ਤੁਹਾਨੂੰ ਕੰਮ ਪਰਸਟ ਲੱਗ ਜਾਂਦੀ ਹੈ ਤੁਸੀਂ ਆਪਣੇ ਰੋਜ਼ਗਾਰਦਾਤੇ ਨਾਲ ਦਾਅਵਾ ਕਰੋ ਇਹ ਤੁਹਾਨੂੰ ਤੁਹਾਡੀ ਸੱਟ ਦੇ ਕਾਰਨ ਕੰਮ ਤੇ ਨਾ ਜਾ ਸਕਣ ਤੇ ਇਲਾਜ ਦੇ ਖਰਚੇ ਦਾ ਮੁਆਵਜ਼ਾ ਦਿਵਾਉਣ ਤੁਹਾਨੂੰ ਸੁਰੱਖਤ ਕੰਮ ਤੇ ਜਿੰਨੀ ਛੇਤੀ ਹੋ ਸਕੇ ਵਾਪਸ ਜਾਣ ਵਿੱਚ ਸਹਾਇਤਾ ਕਰੇਗਾ ਚੰਗੀ ਗੱਲ ਇਹ ਹੈ ਕਿ ਤੁਹਾਡੇ ਰੋਜ਼ਗਾਰਦਾਤੇ ਉੱਪਰ ਘੱਟ ਤੋਂ ਘੱਟ ਖਰਚਾ ਪਵੇਗਾ ਵਰਕ ਸੇਫ ਕਾਮਯਾਤ ਰੋਜ਼ਗਾਰਦਾਤਿਆਂ ਦੇ ਨਾਲ ਕੰਮ ਕਰਦਾ ਹੈ ਭਾਵੇਂ ਕਿ ਉਹਨਾਂ ਦਾ ਮੁੱਖ ਉਦੇਸ਼ ਹਰ ਸਮੇਂ ਕੰਮ ਦੀ ਜਗ੍ਹਾ ਉੱਪਰ ਸੁਰੱਖਿਆ ਯਕੀਨੀ ਬਣਾਉਣਾ ਹੈ ਉਹ ਇਸ ਨੂੰ ਕੰਮ ਦੀ ਜਗ੍ਹਾਵਾਂ ਦਾ ਨਿਖਣ ਕਰਕੇ ਕਰਦੇ ਹਨ ਕਿ ਯਕੀਨੀ ਬਣਾਉਣ ਲਈ ਕਿ ਉਹ ਕੰਮ ਕਰਨ ਦੇ ਸੁਰੱਖਿਅਤ ਜਾਣਕਾਰੀ ਹੁਣ ਤੁਹਾਡੀ ਭਾਸ਼ਾ ਵਿੱਚ ਆਨਲਾਈਨ www.worksafeinfo.com.au ਉੱਪਰ ਉਪਲਬਧ ਹੈ।